ਵੀਰ ਜੀ, ਜਿਹੜੀ ਅੱਜ ਪੰਪ ਤੇ ਲੁੱਟ ਹੋਈ ਹੈ, ਇਹ ਕਿਹੜਾ ਪੰਪ ਆ ਇਹ?
ਇਹ ਵੀਰ ਜੀ ਸੂਰਵਿੰਡ ਪੰਪ ਜੀ ਐਸ ਕੇ ਐਸ।
ਅਤੇ ਕਿੱਦਾਂ ਲੁੱਟ ਹੋਈ, ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਵੀਰ ਜੀ ਸਾਢੇ ਕੁ ਸੱਤ ਵਜੇ ਦੀ ਗੱਲ ਆ।
ਅਤੇ ਕਿੰਨੇ ਜਾਣੇ ਸੀ ਲੁੱਟ ਖੋਹ?
ਤਿੰਨ ਜਣੇ ਸੀ ਵੀਰ ਜੀ।
ਅਤੇ ਕਿੱਦਾਂ ਤੁਹਾਨੂੰ ਪਤਾ ਨਹੀਂ ਲੱਗਾ ਕੌਣ ਕੌਣ ਸੀ?
ਨਹੀਂ ਵੀਰ ਜੀ, ਮੂੰਹ ਮ- ਮੁੱਦੇ ਸੀ ਉਹਨਾਂ ਨੇ।
ਹੂੰ ਅਤੇ
ਤੇਲ ਪਵਾਇਆ ਪਹਿਲੋਂ ਮੇਰੇ ਤੋਂ ਉਹਨਾਂ ਨੇ।
ਹੂੰ।
ਫਿਰ ਮੈਨੂੰ ਆਂਦ- ਫਿਰ ਮੈਂ ਕਿਹਾ ਟੁੱਟੇ ਪੈਸੇ ਨਹੀਂ ਹੈਗੇ, ਕਹਿੰਦੇ ਨਹੀਂ ਹੈਗੇ। ਫਿਰ ਉਹਨਾਂ ਮੈਨੂੰ ਪੈਸੇ ਦਿੱਤੇ, ਮੈਂ ਪਰਚੀਆਂ ਕੱਢ ਕੇ ਦੇਣ ਦਿਆਂ, ਉਦੋਂ ਮੈਨੂੰ ਕਹਿੰਦੇ ਪੈਸੇ ਕੱਢ ਦੇ ਜਿੰਨੇ ਹੈਗੇ ਆ।
ਹੂੰ।
ਫਿਰ ਉਹਨਾਂ ਨੇ ਪਿਸਤੌਲ ਦੀ ਨੋਕ 'ਤੇ ਪਿਸਤੌਲ ਵਿਖਾਇਆ ਮੈਨੂੰ, ਪਿਸਤੌਲ ਦੀ ਨੋਕ 'ਤੇ ਮੇਰੇ ਤੋਂ ਪੈਸੇ ਖੋਹ ਕੇ ਲੈ ਗਏ।
ਅਤੇ ਕਿੰਨੇ ਕੁ ਪੈਸੇ ਸੀ ਵੀਰ ਜੀ?
ਵੀਰ ਜੀ ਹੈਗਾ ਸੀ ਪਚਾਨਵੇਂ ਸੌ, ਦਸ ਹਜ਼ਾਰ।
ਅਤੇ ਉਹਨਾਂ ਕੋਲ ਹਥਿਆਰ ਵੀ ਹੈਗੇ ਸੀ?
ਹਾਂਜੀ ਵੀਰ ਜੀ, ਹਥਿਆਰ ਵੀ ਹੈਗੇ।
ਅਤੇ ਕਿਹੜੀ ਚੀਜ਼ 'ਤੇ ਆਏ?
ਉਹ ਪਿਸਤੌਲ ਦੀ ਨੋਕ 'ਤੇ ਲੈ ਗਏ।
ਕਿਹੜੀ ਚੀਜ਼ 'ਤੇ ਆਏ ਸੀ ਉਹ?
ਸਪਲੈਂਡਰ ਮੋਟਰਸਾਈਕਲ ਸੀ ਵੀਰ ਜੀ।
ਅਤੇ ਕੋਈ ਸੀ ਸੀ ਟੀ ਵੀ ਫੁਟੇਜ ਹੈਗੀ ਹੁਣ?
ਹਾਂਜੀ ਵੀਰ ਜੀ, ਸੀ ਸੀ ਫੋਟੋ ਹੈਗੀ।
ਅਤੇ ਕੀ ਕੀ ਮੰਗ
ਕੈਮਰੇ ਲੱਗੇ, ਕੈਮਰੇ ਦੇ ਵਿੱਚ ਸ ਉੱਤੇ ਕੈਮਰੇ ਲੱਗੇ ਆ ਮਸ਼ੀਨ 'ਤੇ।
ਕੀ ਮੰਗ ਕਰਦੇ ਜੀ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ ਕਿ ਇਨਸਾਫ ਦਿੱਤਾ ਜਾਵੇ।
ਹੂੰ।